ਇੱਕ ਵਾਰੀ ਮੈਂ ਗੱਡੀ ਲੈਣੀ ਸੀ। ਮੈਂ ਕਿਹਾ ਬਾਬਾ ਜੀ ਤੋਂ ਪੁੱਛੇ ਬਿਨਾਂ ਨਹੀਂ ਲੈਣੀ। ਮੈਂ ਸਕੂਟਰ ਤੇ ਗਿਆ ਵੀ ਬਾਬਾ ਜੀ ਤੋਂ ਆਗਿਆ ਲੈ ਕੇ ਕਦੋਂ ਲਈਏ ਗੱਡੀ। ਇੱਕ ਬੰਦਾ ਕਹਿੰਦਾ ਭੱਜ ਕੇ ਜਾਓ, ਕੁੰਡੀ ਬੰਦ ਹੋ ਗਈ। ਮੂਹਰੇ ਪਹਿਰੇਦਾਰ ਖੜਾ। ਮੈਂ ਕਿਹਾ ਕੁੰਡੀ ਬੰਦ ਹੋ ਗਈ? ਕਹਿੰਦਾ ਹਾਂ। ਮੈਂ ਕਿਹਾ ਹੁਣ ਕਦੋਂ ਖੁੱਲੂ? ਕਹਿੰਦਾ 12 ਵਜੇ। ਮੈਂ ਡਿਊਟੀ ਜਾਣਾ ਸੀ ਉਦੋਂ, ਨਾ ਫੋਨ ਦਾ ਵੀ ਨਹੀਂ ਕੋਈ ਇਹੋ ਜਿਹਾ, SDT ਵੀ ਨਹੀਂ, ਕੁਛ ਨਹੀਂ ਸੀ ਵੀ ਮੈਂ ਫੋਨ ਕਰ ਰਿਹਾ ਦਫ਼ਤਰ ਵੀ ਮੈਂ ਆ ਨਹੀਂ ਸਕਦਾ। ਪਰਮਜੀਤ ਜੀ, ਬਾਬਾ ਜੀ, ਛੋਟੇ ਜਿਹਾ ਬਾਥਰੂਮ ਸੀ, ਉਹਦੇ 'ਚ ਲੱਤਾਂ ਵੀ ਸੀ ਨਿਸਲਦੀਆਂ, ਉੱਥੇ ਹੁੰਦੇ ਸੀ ਇਹ। ਮੈਂ ਕਿਹਾ ਮਹਾਂਪੁਰਸ਼ ਤਾਂ ਸਭ ਕੁਝ ਸਮਝਦੇ ਹੁੰਦੇ ਆ ਬਈ ਹੁਣ ਜੇ ਕੋਈ ਚਮਤਕਾਰ ਵੀ ਹੋ ਸਕਦਾ। ਤੇ ਮੈਂ ਕਿਹਾ ਪਰਮਜੀਤ, ਮੈਂ ਗੱਡੀ ਲੈਣੀ ਸੀ, ਮੈਂ ਬੜੀ ਕੋਸ਼ਿਸ਼ ਕਰੀ, ਕੁੰਡੀ ਲੱਗ ਗਈ।
ਅੱਛਾ।
ਪਰਮਜੀਤ ਕਹਿੰਦਾ ਐਂ ਕਰਦੇ ਐ, ਐਂ ਕਹਿ ਕੇ ਨਾ ਪਰਮਜੀਤ ਖੜਾ ਹੋ ਗਿਆ।
ਅੱਛਾ।
ਜਦ ਮੈਂ ਪਿੱਛੇ ਦੇਖਿਆ, ਮੇਰੇ ਪਿੱਛੇ ਬਾਬਾ ਜੀ ਖੜੇ।
ਤੇਰੀ।
ਫਿਰ ਤੁਹਾਨੂੰ ਸ਼ੋਅ ਨਹੀਂ ਹੋਣ ਦੇਣਾ ਵੀ ਤੁਹਾਡੇ ਕਰਕੇ ਨਾ ਬਾਥਰੂਮ ਜਾ ਵੜੇ।
ਅੱਛਾ।
ਪਹਿਰੇਦਾਰ ਸੀ, ਕਹਿੰਦਾ ਬਾਥਰੂਮ ਜਾ।